ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇੱਕ ਵਾਰ ਫੇਰ ਤੋਂ ਟਰੈਕਟਰ ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ ਫੇਸਬੁੱਕ ਪੇਜ ਖੇਤੀਬਾੜੀ ਦੇ ਸੰਦਾਂ ਦਾ ਕਾਰੋਬਾਰ। ਅੱਜ ਅਸੀਂ ਲੈ ਕੇ ਆਏ ਹਾਂ ਜੀ, ਟਰਾਲੀ ਚਾਹੀਦੀ ਹੈ ਇਸ ਵੀਰ ਨੂੰ ਬਾਰਾਂ ਬਾਏ ਛੇ ਪੁਆਇੰਟ ਪੰਜ ਦੀ ਜਾਂ ਬਾਰਾਂ ਬਾਏ ਸੱਤ ਦੀ, ਜੈਕ ਵਾਲੀ, ਡਬਲ ਟੈਰੀ, ਇੰਟਰਲੌਕ ਫੈਕਟਰੀ 'ਚ ਚਲਾਉਣੀ ਹੈ ਜੀ। ਅਠਾਨਵੇਂ ਪੰਜ ਸੌ ਸਤਵੰਜਾ ਤਿਹੱਤਰ ਸੱਤ ਸੌ ਅੱਸੀ ਇਸ ਨੰਬਰ ਤੇ ਸੰਪਰਕ ਕਰੋ ਜੇਕਰ ਕੋਈ ਵੀਰ ਵੇਚਦਾ ਹੋਵੇ। Swaraj ਅੱਠ ਸੌ ਪਚਵੰਜਾ ਟਰੈਕਟਰ ਵਿਕਾਊ ਆ, ਦੋ ਹਜ਼ਾਰ ਚੌਦਾਂ ਮਾਡਲ ਹੈ, ਟਾਇਰ ਨਾਲ ਦੇ ਨੇ, ਚੌਦਾਂ ਸੌ ਘੰਟੇ ਚੱਲਿਆ ਜੀ, ਘਰ ਦੀ ਬਾਹੀ ਤੇ ਚੱਲਿਆ, ਪਹਿਲੇ ਨਾਂ, ਪੰਜਾਬ ਨੰਬਰ, ਏਰੀਆ ਸੰਗਰੂਰ ਹੈ ਜੀ। ਰੇਟ ਪੰਜ ਲੱਖ ਦਸ ਹਜ਼ਾਰ, ਬਿਨਾਂ ਡੈਕ ਤੋਂ ਚਾਰ ਲੱਖ ਪਚਾਸੀ ਹਜ਼ਾਰ। ਅਠਾਨਵੇਂ ਅੱਠ ਸੌ ਪਚਾਸੀ ਛਪੰਜਾ ਸੱਤ ਸੌ ਛਪੰਜਾ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਤੇ ਬਾਕੀ ਵੀਰ ਨੇ ਕੰਡੀਸ਼ਨ ਵੀਡੀਓ ਦੇ ਵਿੱਚ ਦਿਖਾਈ ਹੋਈ ਹੈ, ਤੁਸੀਂ ਵੇਖ ਸਕਦੇ ਹੋ, ਬਹੁਤ ਸੋਹਣੀ ਵੀਡੀਓ ਬਣਾ ਕੇ ਭੇਜੀ ਹੈ ਜੀ। ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ, ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਪੰਜ ਲੱਖ ਦਸ ਹਜ਼ਾਰ ਦਾ ਰੇਟ ਹੈ, ਬਿਨਾਂ ਡੈਕ ਤੋਂ ਚਾਰ ਲੱਖ ਪਚਾਸੀ ਹਜ਼ਾਰ। ਮੋਡੀਫਾਈ ਜੀਪ ਵਿਕਾਊ ਹੈ ਜੀ, ਇੱਕ ਸਾਲ ਹੋ ਗਿਆ ਤਿਆਰ ਕਰਵਾਈ ਨੂੰ, ਇੱਕ ਸਾਲ ਹੋ ਗਿਆ ਜੀ ਤਿਆਰ ਕਰਵਾਈ ਨੂੰ। ਮੋਡੀਫਾਈ ਜੀਪ ਵਿਕਾਊ ਹੈ ਜੀ, ਬਲੈਰੋ ਦਾ ਇੰਜਨ। ਰੇਟ ਦੀ ਗੱਲ ਕਰੀਏ ਤਾਂ ਤਿੰਨ ਲੱਖ ਨੱਬੇ ਹਜ਼ਾਰ ਰੁਪਏ ਡਿਮਾਂਡ ਹੈ ਜੀ। ਬਾਕੀ ਮਾਲਕ ਵੀਰ ਦਾ ਨੰਬਰ ਦਿੱਤਾ ਹੋਇਆ, ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ, ਅਠਾਸੀ ਚਾਰ ਸੌ ਸੱਤਰ ਅੜਤਾਲੀ ਛੇ ਸੌ ਤਿੰਨ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਮੋਡੀਫਾਈ ਜੀਪ ਹੈ ਜਿਹੜੀ ਤਿੰਨ ਲੱਖ ਨੱਬੇ ਹਜ਼ਾਰ ਚ ਖਰੀਦ ਸਕਦੇ ਹੋ। ਪੰਜ ਸੱਤ ਵਿੱਘੇ ਜ਼ਮੀਨ ਚਾਹੀਦੀ ਹੈ ਜੀ, ਨੇੜੇ ਪਟਿਆਲਾ, ਔਨ ਲਿੰਕ ਰੋਡ ਪਟਿਆਲਾ ਸਰਹੰਦ ਰੋਡ। ਨੜਿਨਵੇਂ ਅੱਠ ਸੌ ਪਚਾਸੀ ਇਕਵੰਜਾ ਇੱਕ ਸੌ ਇਕਵੰਜਾ ਇਸ ਨੰਬਰ ਤੇ ਸੰਪਰਕ ਕਰੋ ਜੇਕਰ ਕੋਈ ਵੀ ਵੀਰ ਪੰਜ ਸੱਤ ਵਿੱਘੇ ਜ਼ਮੀਨ ਵੇਚਣ ਦਾ ਚਾਹਵਾਨ ਹੋਵੇ, ਇਸ ਵੀਰ ਨੇ ਜ਼ਮੀਨ ਲੈਣੀ ਹੈ ਤਾਂ ਇਸ ਨੰਬਰ ਤੇ ਤੁਸੀਂ ਇਸ ਵੀਰ ਨਾਲ ਸੰਪਰਕ ਕਰ ਸਕਦੇ ਹੋ। ਚੌਥੇ ਸੂਏ ਸੂਣ ਵਾਲੀ ਮੱਝ ਵਿਕਾਊ ਹੈ ਜੀ, ਦਸ ਦਿਨ ਬਾਕੀ ਨੇ ਸੂਣ ਚ, ਏਰੀਆ ਮੁਕਤਸਰ ਸਾਹਿਬ, ਦੁੱਧ ਅੱਠ ਲੀਟਰ, ਇੱਕ ਅੱਠ ਲੀਟਰ ਇੱਕ ਟਾਈਮ ਦਾ ਦੁੱਧ ਹੈ ਜੀ। ਰੇਟ ਇੱਕ ਲੱਖ ਰੁਪਏ ਹੈਗਾ, ਇੱਕ ਲੱਖ ਰੁਪਏ ਡਿਮਾਂਡ ਰੱਖੀ ਗਈ ਹੈ ਜੀ। ਛਿਹੱਤਰ ਨੌ ਸੌ ਤਰੇਹਠ ਅਠਾਨਵੇਂ ਛੇ ਸੌ ਚਾਲੀ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਚੌਥੇ ਸੂਏ ਸੂਣ ਵਾਲੀ ਮੱਝ ਹੈ ਜਿਹੜੀ ਦਸ ਦਿਨ ਬਾਕੀ ਨੇਗੇ, ਇੱਕ ਲੱਖ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਇਹ ਨੰਬਰ ਤੇ ਤੁਸੀਂ ਸੰਪਰਕ ਕਰਕੇ ਮੱਝ ਹੈ ਜਿਹੜੀ ਇਸ ਨੂੰ ਇੱਕ ਲੱਖ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਸੁਪਰ ਸੀਡਰ ਵਿਕਾਊ ਹੈ ਜੀ, ਰੇਟ ਮੰਗਿਆ ਬਹੱਤਰ ਹਜ਼ਾਰ। ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਜਮਾ ਓਕੇ ਕੰਡੀਸ਼ਨ ਹੈ ਜੀ, ਕੋਈ ਗਲਿਆ ਸੜਿਆ ਨਹੀਂ, ਕਿਸੇ ਵੀ ਪਾਸਿਓਂ ਕੋਈ ਨੁਕਸ ਨਹੀਂ ਹੈਗਾ ਤੇ ਬਹੱਤਰ ਹਜ਼ਾਰ ਰੇਟ ਮੰਗਿਆ, ਸਮਾਣਾ ਏਰੀਆ ਵੀਰ ਦਾ। ਚੁਰਾਨਵੇਂ ਛੇ ਸੌ ਉਣਾਹਠ ਚੁਰਾਸੀ ਜ਼ੀਰੋ ਇਕਹੱਤਰ, ਚੁਰਾਨਵੇਂ ਛੇ ਸੌ ਉਣਾਹਠ ਚੁਰਾਸੀ ਜ਼ੀਰੋ ਇਕਹੱਤਰ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸੁਪਰ ਸੀਡਰ ਬਹੱਤਰ ਹਜ਼ਾਰ ਰੁਪਏ ਚ ਖਰੀਦ ਸਕਦੇ ਹੋ। ਸਮਾਣੇ ਏਰੀਆ ਦੇ ਵਿੱਚ ਹੈ ਜੀ, ਤੁਸੀਂ ਜਾ ਕੇ ਚੈੱਕ ਕਰਕੇ ਬਹੱਤਰ ਹਜ਼ਾਰ ਰੁਪਏ ਦੇ ਵਿੱਚ ਮਾਲਕ ਵੀਰ ਦੇ ਨਾਲ ਡੀਲ ਕਰ ਸਕਦੇ ਹੋ। ਸਵਿਫਟ ਗੱਡੀ ਵਿਕਾਊ ਹੈ ਜੀ, ਦੋ ਹਜ਼ਾਰ ਨੌ ਮਾਡਲ ਹੈ, ਸੀ ਐਨ ਜੀ ਪਾਸ, ਏਰੀਆ ਜੀ ਮੌੜ ਮੰਡੀ ਬਠਿੰਡਾ, ਰੇਟ ਦੋ ਲੱਖ ਵੀਹ ਹਜ਼ਾਰ, ਦੋ ਲੱਖ ਵੀਹ ਹਜ਼ਾਰ ਰੁਪਏ ਰੇਟ ਰੱਖਿਆ ਗਿਆ ਜੀ। ਦੋ ਹਜ਼ਾਰ ਨੌ ਮਾਡਲ ਗੱਡੀ ਹੈ, ਏਰੀਆ Malout mandi ਬਠਿੰਡਾ ਦੇ ਵਿੱਚ ਗੱਡੀ ਖੜੀ ਹੈ, ਤੁਸੀਂ ਦੇਖ ਸਕਦੇ ਹੋ। ਪੰਜਾਬ ਨੰਬਰ ਹੈ ਜੀ, ਸਾਫ਼ ਕੰਡੀਸ਼ਨ ਦੀ ਗੱਡੀ ਹੈ, ਕਾਗਜ਼ ਵਗੈਰਾ ਪੂਰੇ ਹੈ। ਅਠਾਨਵੇਂ ਅੱਠ ਸੌ ਛਿਆਸੀ ਸਤਾਈ ਨੌ ਸੌ ਦੋ ਇਸ ਨੰਬਰ ਤੇ ਫੋਨ ਕਰਕੇ ਸਵਿਫਟ ਗੱਡੀ ਤੁਸੀਂ ਦੋ ਲੱਖ ਵੀਹ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਫੋਰਡ ਛੱਤੀ ਤੀਹ ਟਰੈਕਟਰ ਵਿਕਾਊ ਹੈ ਜੀ, ਉੱਨੀ ਸੌ ਨੜਿਨਵੇਂ ਮਾਡਲ, ਏਰੀਆ ਸਿਰਸਾ ਹਰਿਆਣਾ, ਰੇਟ ਦੋ ਲੱਖ ਪੱਚੀ ਹਜ਼ਾਰ, ਦੋ ਲੱਖ ਪੱਚੀ ਹਜ਼ਾਰ ਰੁਪਏ ਰੇਟ ਰੱਖੇ ਗਏ। ਇੰਜਨ ਗੇਅਰ ਦਾ ਓਕੇ ਹੈ ਜੀ, ਕੋਈ ਕਮੀ ਪੇਸ਼ੀ ਨਹੀਂ ਹੈਗੀ, ਤੁਸੀਂ ਦੇਖ ਸਕਦੇ ਹੋ। ਬਾਕੀ ਮਾਲਕ ਵੀਰ ਦਾ ਨੰਬਰ ਸਕਰੀਨ ਤੇ ਸ਼ੋ ਹੋ ਰਿਹਾ, ਇਸ ਨੰਬਰ ਤੇ ਕਾਲ ਕਰਕੇ ਖਰੀਦ ਸਕਦੇ ਹੋ। ਅਠਾਨਵੇਂ ਇੱਕ ਸੌ ਸਤੱਤਰ ਅਠਾਰਾਂ ਅੱਠ ਸੌ ਉਨਾਨਵੇਂ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਫੋਰਡ ਛੱਤੀ ਤੀਹ ਟਰੈਕਟਰ ਨੂੰ ਦੋ ਲੱਖ ਪੱਚੀ ਹਜ਼ਾਰ ਰੁਪਏ ਚ ਖਰੀਦ ਸਕਦੇ ਹੋ। ਅਗਲੀ ਐਡ ਦੀ ਗੱਲ ਕਰਦੇ ਹਾਂ ਜੀ। ਮਰੂਤੀ ਗੱਡੀ ਵਿਕਾਊ ਆ, ਦੋ ਹਜ਼ਾਰ ਤਿੰਨ ਮਾਡਲ, ਉਣੰਜਾ ਹਜ਼ਾਰ ਰੁਪਏ ਰੇਟ ਰੱਖਿਆ ਗਿਆ। ਏਰੀਆ ਜੀ ਪਿੰਡ ਝੜਿੱਕ ਮੋਗਾ, ਅਠਾਨਵੇਂ ਇੱਕ ਸੌ ਤਰਤਾਲੀ ਪਚਵੰਜਾ ਸੱਤ ਸੌ ਸੋਲਾਂ ਇਸ ਨੰਬਰ ਤੇ ਫੋਨ ਕਰਕੇ ਮਰੂਤੀ ਗੱਡੀ ਦੋ ਹਜ਼ਾਰ ਤਿੰਨ ਮਾਡਲ ਨੂੰ ਉਣੰਜਾ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਬਾਕੀ ਸਾਫ਼ ਕੰਡੀਸ਼ਨ ਦੀ ਗੱਡੀ ਹੈ, ਏਸੀ ਹੀਟਰ ਵਧੀਆ ਚੱਲਦਾ ਜੀ, ਮਾਲਕ ਵੀਰ ਨੇ ਪੂਰੀ ਫੁੱਲ ਗਾਰੰਟੀ ਦਿੱਤੀ ਹੋਈ ਹੈ ਗੱਡੀ ਦੀ। ਸੋਨਾਲੀਕਾ ਸੱਤ ਸੌ ਚਾਲੀ ਟਰੈਕਟਰ ਵਿਕਾਊ ਹੈ ਜੀ, ਦੋ ਹਜ਼ਾਰ ਦਸ ਮਾਡਲ, ਹਰਿਆਣਾ ਨੰਬਰ, ਏਰੀਆ ਜੀ ਪਿੰਡ ਮੌੜ ਨਾਭਾ ਤਪਾ ਬਰਨਾਲਾ, ਦੋ ਲੱਖ ਤੀਹ ਹਜ਼ਾਰ ਰੁਪਏ ਰੇਟ ਰੱਖਿਆ ਗਿਆ, ਬਿਲਕੁਲ ਓਕੇ ਰਿਪੋਰਟ ਹੈ ਜੀ। ਇਕਿਆਸੀ ਚਾਰ ਸੌ ਸੱਠ ਜ਼ੀਰੋ ਚਾਲੀ ਚੁਤਾਲੀ, ਇਕਿਆਸੀ ਚਾਰ ਸੌ ਸੱਠ ਜ਼ੀਰੋ ਚਾਲੀ ਚੁਤਾਲੀ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸੋਨਾਲੀਕਾ ਸੱਤ ਸੌ ਚਾਲੀ ਟਰੈਕਟਰ ਨੂੰ ਦੋ ਲੱਖ ਤੀਹ ਹਜ਼ਾਰ ਰੁਪਏ 'ਚ ਖਰੀਦ ਸਕਦੇ ਹੋ। ਸੋਲਾਂ ਕਿੱਲੇ ਨਹਿਰੀ ਜ਼ਮੀਨ ਵਿਕਾਊ ਹੈ ਜੀ, ਨਹਿਰ ਦਾ ਪਾਣੀ, ਪਾਣੀ ਵਾਲਾ ਖਾਲ ਬੰਨ ਦੇ ਵਿੱਚੋਂ ਦਾ ਜੀ, ਚੋਆ ਸੱਤਰ ਫੁੱਟ, ਮਿੱਠਾ ਪਾਣੀ ਹੈ, ਸੌ ਬਾਏ ਸੌ ਦਾ ਪਾਣੀ ਵਾਲਾ ਡੱਗ ਬਣਿਆ ਹੋਇਆ ਹੈ, ਸਾਫ਼ ਨੰਬਰ, ਇੱਕ ਪੰਨੇ ਦੀ ਫਰਦ। ਏਰੀਆ ਜੀ ਪਿੰਡ ਦੀਪ ਸਿੰਘ ਭਾਟੀ, ਚੱਕ ਇੱਕ, ਤਹਿਸੀਲ ਬਾਜੂ, ਬੀਕਾਨੇਰ। ਕਨੈਕਸ਼ਨ ਵੀ ਲੱਗਿਆ ਹੋਇਆ ਜੀ, ਪਾਈਪਲਾਈਨ ਪਾਈ ਹੋਈ ਹੈ। ਰੇਟ ਹੈ ਜੀ ਤੀਹ ਲੱਖ ਰੁਪਇਆ ਸਾਰੇ ਵਾਹਣ ਦਾ, ਸਾਰੇ ਵਾਹਣ ਦਾ ਰੇਟ ਹੈ ਤੀਹ ਲੱਖ ਰੁਪਇਆ। ਸੋਲਾਂ ਏਕੜ ਜ਼ਮੀਨ ਹੈ ਜੀ, ਨਹਿਰੀ ਜ਼ਮੀਨ ਹੈ, ਵਿੱਚ ਕਨੈਕਸ਼ਨ ਵੀ ਲੱਗਿਆ ਹੋਇਆ ਹੈ। ਬਾਕੀ ਨੰਬਰ ਦਿੱਤਾ ਹੋਇਆ, ਤੁਸੀਂ ਇਸ ਨੰਬਰ ਤੇ ਗੱਲ ਕਰਕੇ ਸੋਲਾਂ ਏਕੜ ਜ਼ਮੀਨ ਤੀਹ ਲੱਖ ਰੁਪਏ ਦੇ ਵਿੱਚ ਤੁਸੀਂ ਸਾਰੀ ਖਰੀਦ ਸਕਦੇ ਹੋ। ਚੁਰਾਨਵੇਂ ਛੇ ਸੌ ਉਨਾਨਵੇਂ ਸੋਲਾਂ ਇੱਕ ਸੌ ਸਤਾਹਠ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਇਹ ਜ਼ਮੀਨ ਰਾਜਸਥਾਨ ਵਾਲੇ ਵੀਰਾਂ ਦੇ ਨਾਂ ਹੋ ਸਕਦੀ ਹੈ, ਤੋਂ ਰਾਜਸਥਾਨ ਵਾਲੇ ਵੀਰ ਪਹਿਲ ਕਰਨ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟ ਕਰਕੇ ਸੁਝਾਅ ਸਾਨੂੰ ਜ਼ਰੂਰ ਦਿਆ ਕਰੋ ਕਿ ਤੁਹਾਨੂੰ ਕਿਹੜੇ ਏਰੀਏ ਦੇ ਵਿੱਚੋਂ ਜ਼ਮੀਨ, ਪਲਾਟ, ਕੋਠੀ, ਘਰ, ਖੇਤੀਬਾੜੀ ਵਾਲੇ ਸੰਦ, ਜਾਂ ਕੋਈ ਮੋਟਰ ਕਨੈਕਸ਼ਨ ਚਾਹੀਦਾ ਤਾਂ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ। ਤੇ ਐਡ ਕਰਵਾਉਣ ਦੇ ਲਈ ਸਾਡਾ WhatsApp number ਹੈ ਜੀ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਸ ਨੰਬਰ ਤੇ ਪ੍ਰੋਪਰ ਵੀਡੀਓ ਬਣਾ ਕੇ, ਫੋਨ ਟੇਢਾ ਕਰਕੇ ਵੀਡੀਓ ਬਣਾਉਣੀ ਹੈ ਤੇ ਪੰਜ ਸੱਤ ਫੋਟੋਆਂ ਫੋਨ ਟੇਢਾ ਕਰਕੇ ਬਣਾ ਕੇ ਭੇਜਣੀਆਂ ਨੇ। ਉਸ ਤੋਂ ਬਾਅਦ ਸਾਰੀ ਜਾਣਕਾਰੀ ਤੁਸੀਂ ਦੇ ਕੇ ਸਾਨੂੰ WhatsApp ਕਰ ਸਕਦੇ ਹੋ ਇਸ ਨੰਬਰ ਤੇ। ਉਸ ਤੋਂ ਬਾਅਦ ਤੁਹਾਡੀ ਐਡ ਟਰੈਕਟਰ ਮੇਲਾ ਚੈਨਲ YouTube ਤੇ, Facebook ਤੇ ਖੇਤੀਬਾੜੀ ਦੇ ਸੰਦਾਂ ਦੇ ਕਾਰੋਬਾਰ ਤੇ ਲਾਈ ਜਾਊਗੀ ਜੀ। ਸੋ ਜਿਹੜੇ ਵੀਰ ਚੈਨਲ ਦੇ ਨਾਲ ਜੁੜੇ ਹੋਏ ਨੇ, ਚੈਨਲ ਨੂੰ ਸਪੋਰਟ ਕਰ ਰਹੇ ਨੇ ਤੇ ਹੁਣ ਤੱਕ ਵੀਡੀਓ ਨੂੰ ਸ਼ੇਅਰ ਕਰਦੇ ਆ ਰਹੇ ਨੇ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ। ਉਮੀਦ ਹੈ ਜੀ ਤੁਸੀਂ ਅੱਗੇ ਤੋਂ ਵੀ ਐਦਾਂ ਹੀ ਸਪੋਰਟ ਕਰੋਗੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ। ਤੁਹਾਡੇ ਇੱਕ ਸ਼ੇਅਰ ਦੇ ਨਾਲ ਕਈ ਕਿਸਾਨ ਭਰਾਵਾਂ ਵੀਰਾਂ ਦਾ ਫਾਇਦਾ ਹੋ ਸਕਦਾ। ਸੋ ਵੀਰਾਂ ਨੂੰ ਬੇਨਤੀ ਹੈ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟ ਕਰਕੇ ਸੁਝਾਅ ਸਾਨੂੰ ਜ਼ਰੂਰ ਦਿਓ ਜੀ। ਬਣੇ ਰਹੋ ਤੁਸੀਂ ਆਪਣੇ channel tractor mela and Facebook page ਖੇਤੀਬਾੜੀ ਦੇ ਸੰਦਾਂ ਦਾ ਕਾਰੋਬਾਰ ਦੇ ਨਾਲ ਇਸੇ ਤਰ੍ਹਾਂ ਜੀ। ਜਲਦੀ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।